ਸਵਾਰ ਇਹਨਾਂ ਨੇ ਵਰਦੀਆਂ ਪਾਈਆਂ ਪੁਲਿਸ ਦੀਆਂ, ਵਰਦੀਆਂ ਪਾ ਕੇ ਸਵਾਰ ਹੋ ਕੇ ਦੁੱਗ ਦੁੱਗ ਕਰਦਾ ਬੁਲਟ ਮੋਟਰਸਾਈਕਲ ਜਾ ਰਿਹਾ ਹੈ। ਰੋਕਿਆ ਮੋਟਰਸਾਈਕਲ ਹਰਬੰਸ ਲਾਲ ਖੰਨੇ ਦੀ ਦੁਕਾਨ ਦੇ ਮੂਹਰੇ, ਇਹ ਮੈਡੀਕਲ ਸਟੋਰ ਤੇ ਬੈਠਾ ਸੀ ਔਰ ਸਿੱਖ ਯੋਧੇ ਨੇੜੇ ਜਾਂਦੇ ਨੇ। ਜਨਰਲ ਲਾਭ ਸਿੰਘ ਨੇ ਆਖਿਆ ਕਿ ਕੋਈ ਐਸੀ ਗੋਲੀ ਹੈ, ਮੇਰੇ ਦਿਮਾਗ ਵਿੱਚ ਦਰਦ ਹੁੰਦਾ ਹੈ। ਉਹਨੇ ਆਖਿਆ, ਦਿਮਾਗ ਵਿੱਚ ਦਰਦ, ਦਿਮਾਗ ਵਿੱਚ ਦਰਦ ਦੀ ਕਿਹੜੀ ਗੋਲੀ ਹੈ? ਤੇ ਨਾਲ ਹੀ ਜਨਰਲ ਲਾਭ ਸਿੰਘ ਨੇ ਆਖਿਆ, ਗੋਲੀ ਹੋਵੇ ਵੀ ਐਸੀ ਕਿ ਗੋਲੀ ਖਾਵੇਂ ਤੂੰ ਤੇ ਦਰਦ ਸਾਡਾ ਹਟੇ। ਹਰਬੰਸ ਲਾਲ ਖੰਨਾ ਆਖਦਾ, ਐਸੀ ਕਿਹੜੀ ਗੋਲੀ ਹੈ? ਉਹ ਕਹਿੰਦੇ, ਜੇ ਤੇਰੇ ਕੋਲ ਨਹੀਂ ਫਿਰ ਇਹ ਗੋਲੀ ਸਾਡੇ ਕੋਲ ਹੈ। ਸਿੱਖ ਯੋਧੇ ਨੇ ਕੱਢਿਆ ਡੱਬ ਵਿੱਚੋਂ ਰਿਵਾਲਵਰ, ਪਹਿਲਾਂ ਮਾਰਿਆ ਇਹਦੇ ਕੋਲ ਖੜੇ ਦੇ ਬੋਡੀਗਾਰਡ ਦੀ ਛਾਤੀ ਵਿੱਚ ਗੋਲੀ, ਫਿਰ ਪੰਜ ਗੋਲੀਆਂ ਕਾੜ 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 ਕਰਦੀਆਂ ਇਸ ਪਾਪੀ ਦਰਿੰਦੇ ਦੀ ਛਾਤੀ ਵਿੱਚ। ਭਲਾ ਵਾਈ।
ਗੋਲੀ ਖਾਣ ਲਈ ਤਿਆਰ ਹੋ ਜਾ ਪਾਪੀਆ, ਹੋ ਹੋ ਕੋਈ ਦਿਨ ਖੇਡ ਲੈ,
ਮੌਜਾਂ ਮੌਤ ਉਡੀਕਦੀ
ਮਾਣ ਲੈ, ਓ ਸਿਰ ਤੇ ਕੂਕਦੀ। ਹੋ ਗੋਲੀ ਖਾਣ ਲਈ ਤਿਆਰ ਹੋ ਜਾ ਪਾਪੀਆ, ਗੋਲੀ ਖਾਣ ਲਈ ਤਿਆਰ ਹੋ ਜਾ ਪਾਪੀਆ, ਕਿਹਾ ਯੋਧਿਆਂ ਨੇ ਉਹਨੂੰ ਲਲਕਾਰ, ਹੋ ਮੈਡੀਕਲ ਤੇ ਦੁਸ਼ਟ ਨੂੰ ਢਾਲਿਆ। ਹੋ ਮੈਡੀਕਲ ਤੇ ਦੁਸ਼ਟ ਨੂੰ ਢਾਲਿਆ, ਉਹਦਾ ਮਾਰ ਦਿੱਤਾ ਪਹਿਰੇਦਾਰ, ਹੋ ਮੋਰੇ ਸਿੰਘ ਦੇ ਹੱਥ ਖੰਡਾ ਜੋੜਦਾ।
ਹੋ ਮੂਹਰੇ ਸਿੰਘਾਂ ਦੇ ਹੱਥ ਖੰਨਾ ਜੋੜਦਾ, ਸਿੰਘਾਂ ਕਰ ਦਿੱਤਾ ਗੋਲੀਆਂ ਦਾ ਵਾਰ, ਛੱਡੇ ਜ਼ੋਰ ਦੇ ਜੈਕਾਰੇ ਸਿੰਘਾਂ ਸੂਰਿਆ। ਉਹ ਛੱਡੇ ਜ਼ੋਰ ਦੇ ਜੈਕਾਰੇ ਸਿੰਘਾਂ ਸੂਰਿਆ, ਮਾਰ ਲਿਆ ਉਹਨਾਂ ਆਪਣਾ ਸ਼ਿਕਾਰ। ਉਹ ਬਹਿ ਗਏ ਪਿੱਟਣੇ ਪੰਜਾਬ ਸਰਕਾਰ ਨੂੰ। ਹੋ ਪੈ ਗਏ ਪਿੱਟਣੇ ਪੰਜਾਬ ਸਰਕਾਰ ਨੂੰ, ਜਦੋਂ ਛਪ ਗਿਆ ਵਿੱਚ ਅਖਬਾਰ, ਉਹ ਲੱਖੀ ਪੱਗ ਦਾ ਬਦਲਾ ਲੈ ਲਿਆ। ਹੋ ਲੱਥੀ ਪੱਗ ਦਾ ਬਦਲਾ ਲੈ ਲਿਆ, ਆ ਕੇ ਸਿਖਰ ਦੁਪਹਿਰੇ ਦਿੱਤਾ ਮਾਰ। ਉਹ ਸਿੰਘ ਪਾਉਂਦੇ ਨੇ ਹੋ ਮੇਰੀ ਦਾਦੀ ਓਏ, ਸਿੰਘ ਪਾਉਂਦੇ ਨੇ ਪਟਾਕੇ ਘਰਾਂ ਪਾਪੀਆਂ, ਉਹ ਮੂਲ ਸਣੇ ਜੋ ਵਿਆਜ ਦੇਣ ਤਾਰ। ਉਹ ਸਿੰਘ ਪਾਉਂਦੇ ਨੇ ਪਟਾਕੇ ਘਰੇ ਪਾਪੀਆਂ, ਪਾਉਂਦੇ ਨੇ ਪਟਾਕੇ ਘਰੇ ਪਾਪੀਆਂ, ਉਹ ਮੂਲ ਸਣੇ ਨੇ ਜੋ ਦੇਣ ਤਾਰ। ਉਹ ਜਸ ਕਰੂ ਕੱਢਿਆਣਾ ਹਰ ਥਾਂ ਤੇ, ਜਸ ਕਰੂ ਕੱਢਿਆਣਾ ਹਰ ਥਾਂ ਤੇ, ਉਹ ਰਾਹੀ ਗਾਈ ਜਾਊ ਮਰਦਾਂ ਦੀ ਵਾਰ। ਯਾਦ ਓ ਰੱਬਾ ਜੱਗ ਰਹਿੰਦੀਆਂ ਮਰਦੋ ਤੁਹਾਡੀਆਂ, ਹਾਂ ਜੀ ਹਾਂ ਵਾਰਾਂ ਤੁਰੀਆਂ ਜਾ।